ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਨਾ ਫਰੀ ਸੀ, ਥੋੜ੍ਹਾ ਜਿਹਾ ਟਾਈਮ ਸੀ ਆਪਣੇ ਕੋਲੇ। ਮੈਂ ਕਿਹਾ ਚਲੋ ਜੀ ਆਪਾਂ ਨਾ ਰੋਜ਼ ਘੋਲ ਹੋ ਜਾਂਦੀ ਸੀਗੀ, ਹਫਤਾ ਹੋ ਗਿਆ ਜੀ ਐਵੇਂ ਕੰਮ ਕਰਦਿਆਂ ਨੂੰ। ਮੈਂ ਕਿਹਾ ਚਲੋ ਮੈਂ ਅੱਜ ਨਾ ਆਹ ਕਰ ਲਾਂ, ਆਪਣੇ ਵੀ ਕੱਪੜੇ ਕੱਢ ਲਈਏ ਆਪਾਂ ਸਰਦੀਆਂ ਵਾਲੇ। ਜਦੋਂ ਸੂਰ ਸੁਬਾਹ ਆਪਾਂ ਜਲਦੀ ਉੱਠਦੇ ਆਂਗੇ ਜਾਂ ਸ਼ਾਮ ਹੋ ਜਾਂਦੀ ਹੈ, ਉਦੋਂ ਠੰਡ ਲੱਗਦੀ ਹੈ। ਦਿਨੇ ਤਾਂ ਕੋਈ ਨਹੀਂ ਠੰਡ ਹੁੰਦੀ, ਅੱਧ ਵਿਚਾਲਾ ਜਿਹਾ ਹੋਇਆ ਪਿਆ। ਨਾ ਤਾਂ ਬਾਹਲੇ ਮੋਟੇ ਕੱਪੜੇ ਪੈਂਦੇ ਨੇ, ਨਾ ਹੁਣ ਕਾਟਨ ਦੇ ਪੈਂਦੇ ਨੇਗੇ, ਜਾਂ ਕਾਟਨ ਦੇ 'ਚ ਠੰਡ ਲੱਗਦੀ ਹੈ ਜੀ। ਤੇ ਮੈਂ ਕਿਹਾ ਚਲੋ ਆਪਾਂ ਨਾਲ ਥੋੜ੍ਹੇ ਜਿਹੇ ਕੱਪੜੇ ਕੱਢ ਲਈਏ ਆਪਾਂ, ਜਿੱਥੇ ਦੂਏ ਧਰਨ ਵਾਲੇ ਨੇ ਆਪਾਂ ਦੂਸਰੇ ਧਰ ਦਿੰਦੇ ਹਾਂ, ਉਹ ਆਪਾਂ ਕੱਢ ਲੈਂਦੇ ਜੀ ਆਪਣੇ ਕੋਲ ਛੇਤੀ ਨਿਕਲ ਜਾ। ਕੋਈ ਆਪਾਂ ਬਾਹਲੇ ਨਹੀਂ ਉਰਲ ਫੁਰਲ ਕਰਕੇ ਧਰਦੇ, ਆਪਾਂ ਵੀ ਇੱਕ ਪਾ ਕੇ ਨਾ ਲਿਫਾਫੇ 'ਚ ਪੈਕਿੰਗ ਕਰਕੇ ਸਾਰੇ ਕੱਪੜੇ ਧਰ ਦਿੰਦੇ ਹਾਂ। ਉਸੇ ਤਰ੍ਹਾਂ ਹੀ ਆਪਾਂ ਬੈੱਡ 'ਚੋਂ ਚੱਕ ਲੈਣੇ, ਕੁਛ ਬੈੱਡ 'ਚ ਹੁੰਦੇ ਨੇ, ਕੁਛ ਅਲਮਾਰੀ 'ਚ ਹੁੰਦੇ ਨੇ, ਕੁਛ ਆਪਣੇ ਪ੍ਰੈਸ ਵਾਲੇ ਟੇਬਲ 'ਚ ਹੁੰਦੇ ਨੇਗੇ। ਦੂਸਰੇ ਤਾਂ ਕੱਪੜੇ ਘੱਟ ਹੀ ਹੁੰਦੇ ਨੇ ਜੀ, ਗੱਲ ਕਰੋ ਮੇਰੇ ਜ਼ਿਆਦਾ ਹੁੰਦੇ ਨੇਗੇ। ਨਾਲੇ ਆਪਣੇ ਕੋਲੇ ਸੂਟ ਇੰਨੇ ਹੁੰਦੇ ਨੇਗੇ ਲੇਡੀਜ਼ ਕੋਲੇ, ਨਾਲੇ ਫਿਰ ਵੀ ਆਪਾਂ ਨੂੰ ਐ ਹੁੰਦਾ ਗਾ ਜਦੋਂ ਆਪਾਂ ਕਿਤੇ ਜਾਣਾ ਆਉਣਾ ਵੀ ਆਪਣੇ ਕੋਲੇ ਸੂਟ ਨਹੀਂ ਹੈਗੇ। ਪਤਾ ਨਹੀਂ ਤਾਂ ਮੇਰਾ ਹੀ ਇਹ ਆਖਣੀ, ਸਾਰੀਆਂ ਭੈਣਾਂ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਰੀਆਂ ਭੈਣਾਂ ਮੇਰੇ ਵਾਲਾ ਹਾਲ ਆ ਸਾਰੀਆਂ ਦਾ ਹੀ। ਜਦੋਂ ਆਪਾਂ ਨੂੰ ਕੋਈ ਵਿਆਹ ਆ ਜਾਂਦਾ, ਕੋਈ ਫੰਕਸ਼ਨ ਆ ਜਾਂਦਾ, ਕਿਤੇ ਵੀ ਆਪਾਂ ਜਾਣਾ ਹੋਵੇ, ਕੋਈ ਪ੍ਰੋਗਰਾਮ ਹੋਵੇ, ਆਪਾਂ ਨੂੰ ਐਂ ਹੁੰਦਾ ਵੀ ਚਲੋ ਜੀ ਨਵਾਂ ਸੂਟ ਲਈਏ, ਹਨਾ, ਵੀ ਨਵਾਂ ਪਾ ਲਈਏ। ਉਂਝ ਤਾਂ ਆਪਣੇ ਕੋਲੇ ਹੁੰਦੀ ਨੇ ਆਪਾਂ ਦੇਖੋ, ਤੇ ਫਿਰ ਵੀ ਹਰ ਇੱਕ ਵਿਆਹ 'ਚ ਕਦੇ ਵੀ ਆਪਾਂ ਨੇ ਚੱਲ ਇੱਕ ਸੂਟ ਲੈ ਆਉਣਾ, ਬਹਾਨੇ ਨਾਲ ਸੂਟ ਬਣ ਜਾਊਗਾ। ਚਲੋ ਜੀ ਆਪਾਂ ਨਾਲੇ ਸੂਟ ਨਵਾਂ ਲੈ ਲੈਂਦੇ ਹਾਂ, ਨਾਲੇ ਆਪਣਾ ਪ੍ਰੋਗਰਾਮ ਅਟੈਂਡ ਹੋ ਜਾਊਗਾ। ਉਂਝ ਤਾਂ ਆਪਾਂ ਜਿਵੇਂ ਝੱਕਰੀ ਦਾ ਵਰਤ ਹੋ ਗਿਆ ਜਾਂ ਆਪਣਾ ਕਰ- ਕਰਵਾ ਚੌਥ ਹੋ ਗਿਆ, ਉਹ ਤਿਉਹਾਰਾਂ ਦੇ ਦੋ ਤੇ ਆਪਾਂ ਨਵੇਂ ਸੂਟ ਲੈਣੇ ਹੀ ਲੈਣੇ ਹੁੰਦੇ ਨੇ ਇਸ ਸਾਲ। ਜੇ ਕੋਈ ਆਪਣੇ ਰਿਸ਼ਤੇਦਾਰ 'ਚ ਜਾਂ ਆਪਣੇ ਘਰਾਂ 'ਚ ਖਾਸ ਵਿਆਹ ਹੁੰਦਾ, ਉਦੋਂ ਆਪਾਂ ਸੂਟ ਲੈਂਦੇ। ਉਂਝ ਤਾਂ ਆਪਾਂ ਸੂਟ ਨਹੀਂ ਆ ਲੈਂਦੇ, ਕਿਉਂ ਜੀ ਆਪਣੇ ਗਲੀ ਗੁਆਂਢ 'ਚ ਜਾਂ ਆਪਣੇ ਊਂ ਭੈਣ ਭਾਈ ਦੇ ਵਿਆਹ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਸਾਰਾ ਸਿਆਲ ਚੱਲਦੇ ਨੇ ਜੀ ਆਪਾਂ ਨੂੰ। ਜਿਹੜੇ ਆਪਣੇ ਮੇਨ ਵਿਆਹ ਹੁੰਦੇ ਨੇ ਉਹਨਾਂ 'ਚ ਹੀ ਆਪਾਂ ਲੈਂਦੇ ਹੈਗੇ ਸੂਟ, ਉਂਝ ਨਹੀਂ ਆਪਾਂ ਲੈਂਦੇ ਹੈਗੇ ਸੂਟ। ਤੇ ਐਂ ਦਾ ਵੀ ਹੁਣ ਤਾਂ ਆਪਾਂ ਆਈ ਸਾਲ ਲੈਂਦੇ ਆ ਜੀ, ਹਨਾ, ਉਹੀ ਪੈ ਜਾਂਦੇ ਨੇਗੇ ਆਪਣੇ ਖਾਸ ਵਿਆਹ 'ਚ, ਤੇ ਉੱਥੇ ਆਪਾਂ ਲੈ ਲੈਂਦੇ ਹੈਗੇ। ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਨਾ ਕੱਪੜੇ ਕੱਢਦੇ ਹਾਂ, ਦੇਖਦੇ ਹਾਂ ਕਿੱਥੇ ਕਿੱਥੇ ਉੱਥੇ ਆਪਾਂ ਧਰ ਦਿੰਦੇ ਹਾਂ, ਉੱਧਰੋਂ ਆਪਾਂ ਚੱਕ ਲੈਂਦੇ ਹਾਂ, ਉਹੀ ਆਪਾਂ ਲਿਫਾਫਿਆਂ 'ਚ ਪਾ ਕੇ ਧਰ ਦਾਂਗੇ। ਚਲੋ ਜੀ ਆਪਾਂ ਸੂਟ ਕੱਢੀਏ। ਲਓ ਜੀ ਆਪਾਂ ਨਾ ਕੱਪੜੇ ਆਪਣੇ ਆਹ ਬੈੱਡ 'ਚ ਧਰ ਦੇਣੇ ਨੇ ਆਪਾਂ ਸੂਟਾਂ ਨੂੰ ਸਾਰਿਆਂ ਨੂੰ। ਆਹ ਦੇਖੋ ਜੀ, ਐਡਾ ਲਿਫਾਫਾ ਇਹ ਇਕੱਲੇ ਮੇਰੇ ਸੂਟਾਂ ਦਾ ਹੈਗਾ। ਇਹ ਲਾਈਨਿੰਗ ਵਾਲੇ ਸੂਟ ਨੇ ਆਪਣੇ, ਇਹ ਮੋਟੇ ਸੂਟ ਆਪਾਂ ਹੁਣ ਕੱਢ ਲੈਂਦੇ ਹੈਗੇ। ਇਹਨਾਂ ਨੂੰ ਨਾ ਆਪਾਂ ਪ੍ਰੈਸ ਟੇਬਲ 'ਚ ਧਰ ਦਾਂਗੇ। ਹੁਣ ਆਪਾਂ ਨਾਲ ਤਾਂ ਸਰਦੀ ਵਾਲੀਆਂ ਚਾਦਰਾਂ ਕੱਢ ਲਈਏ, ਗਰਮ ਚਾਦਰਾਂ। ਆ ਲਓ ਇਸ ਤਰ੍ਹਾਂ ਨੇ ਇਹ 'ਚ ਦੇਖਦੇ ਹਾਂ ਕੀ ਕੁਛ ਹੈ।
ਇੱਕ ਨਾ ਸ਼ਾਲ ਕੱਢਦੇ ਆ ਆਪਣੇ ਨਾ, ਸਵੇਰੇ ਵੇਲੇ ਵਿਚਾਰੇ ਇੱਥੇ ਮੰਗਦੇ ਜਾਂਦੀ ਫਿਰਦੀ ਹੁੰਦੀ, ਉਹ ਕਹਿੰਦੇ ਆਂਟੀ ਸ਼ਾਲ ਦੀ ਗਰਮ ਆ, ਚਲੋ ਆਪਾਂ ਨੂੰ ਦੇ ਦਾਂਗੇ। ਇਹ 'ਚ ਤਾਂ ਆਪਣੇ ਦੂਸਰੇ ਕੱਪੜੇ ਨੇ। ਇਹ 'ਚ ਹੋ ਗਈ ਆਪਣੇ ਬਾਹਲੀ ਜ਼ਿਆਦਾ ਸਰਦੀ ਵਾਲੇ ਕੋਟ ਕੂਟ, ਜ਼ਿਆਦਾ ਠੰਡ ਵਾਲੇ ਨੇ ਚ ਨਹੀਂ ਆਪਣੇ। ਇਹ 'ਚ ਹੈਗੇ ਨੇ ਵੂਲਨ ਦੇ ਸੂਟ ਆਪਣੇ। ਇਹਨੂੰ ਆਪਾਂ ਸਾਈਡ ਜਿਹੇ ਤੇ ਕਰਕੇ ਰੱਖ ਲੈਂਦੇ ਆ। ਨਾਲੇ ਆਪਾਂ ਕੱਢਦੇ ਹਾਂ ਜੀ ਇੱਧਰੋਂ ਕੰਬਲ। ਇੱਕ ਕੰਬਲ ਆਪਾਂ ਪਹਿਲਾਂ ਕੱਢ ਲਿਆ ਸੀਗਾ, ਹੁਣ ਆਪਾਂ ਇਹ ਕੰਬਲ ਕੱਢੀਏ। ਆਹ ਦੇਖੋ, ਨਾਲੇ ਆਪਾਂ ਕੱਢਦੇ ਹਾਂ ਗਰਮ ਬੈੱਡ ਸ਼ੀਟ। ਇਹ ਆਪਾਂ ਹੁਣ ਇਹ ਵਿਛਾਵਾਂਗੇ ਬੈੱਡਾਂ ਤੇ ਗਰਮ ਚਾਦਰ। ਆਹ ਆਪਣੀ ਗਰਮ ਚਾਦਰ ਹੋ ਗਈ। ਇਹ ਆਪਾਂ ਕੱਪੜਾ ਇੱਧਰ ਕਰ ਦਈਏ। ਹੁਣ ਆਪਾਂ ਸਾਰੇ ਤਕਰੀਬਨ ਸਾਰੇ ਬੈੱਡਾਂ ਤੇ ਨਾ ਆਪਾਂ ਗਰਮ ਚਾਦਰਾਂ ਵਿਛਾ ਦਾਂਗੇ, ਦੂਜੀ ਆਪਾਂ ਕਾਟਨ ਦੀਆਂ ਚੱਕ ਕੇ ਧਰ ਦਾਂਗੇ। ਚਾਦਰ ਇੱਕ ਬੈੱਡ ਤੇ ਆਪਾਂ ਵਿਛਾ ਦਾਂਗੇ, ਇੱਕ ਤੇ ਆਹ ਵਿਛਾ ਦਾਂਗੇ। ਆਹ ਵਾਲੇ ਬੈੱਡ ਤੇ ਆਪਾਂ ਆਹ ਵਿਛਾ ਲਾਂਗੇ ਸਿੰਗਲ ਦੀਵਾਨ ਤੇ। ਇਹਨੂੰ ਆਪਾਂ ਇੱਥੇ ਧਰ ਦਿੰਦੇ ਹਾਂ ਹਜੇ। ਆਹ ਲਓ ਜੀ, ਗਰਮ ਚਾਦਰ ਨਾ ਆਪਾਂ ਸਾਰੀਆਂ ਹੀ ਕੱਢ ਲਈਆਂ। ਹੁਣ ਆਪਾਂ ਇੱਧਰ ਸਾਈਡ ਤੇ ਧਰ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਬੈੱਡਾਂ 'ਚ ਤਾਂ ਕੱਢਿਆ, ਹੁਣ ਆਪਾਂ ਕੱਢਦੇ ਹਾਂ ਇੱਧਰੋਂ ਸਮਾਨ। ਇਹ ਹੈਗੀ ਨਾ ਆਪਣੀਆਂ ਕਾਟਨ ਦੀਆਂ ਚਾਦਰਾਂ। ਇਹ ਕਾਟਨ ਦੀਆਂ ਚਾਦਰਾਂ ਆਪਾਂ ਸਾਰੀਆਂ ਹੁਣ ਸਾਂਭ ਦਾਂਗੇ। ਆਹ ਵਾਲੇ ਕਾਟਨ ਦੇ ਸੂਟ ਆਪਣੇ। ਇਹ 'ਚ ਨਾ ਜਿਹੜੇ ਮੋਟੇ ਸੂਟ ਨੇਗੇ ਉਹ ਆਪਾਂ ਰੱਖ ਲਾਂਗੇ, ਦੂਸਰੇ ਆਪਾਂ ਉਹ ਕਰ ਦਾਂਗੇ। ਆਹ ਦੇਖੋ, ਆਹ ਆਪਣੇ ਸਰਦੀਆਂ ਵਾਲੇ ਮੋਟੇ ਸੂਟ ਆ ਗਏ। ਇਹ ਆਪਾਂ ਇੱਕ ਪਾਸੇ ਸਾਰੇ ਸਰਦੀਆਂ ਵਾਲੇ ਇਕੱਠੇ ਕਰਕੇ ਧਰ ਲਾਂਗੇ। ਆਹ ਰੱਖਣੇ 'ਚ ਸਾਰੇ 'ਚ ਆਪਣੇ ਕਾਟਨ ਦੇ ਸੂਟ ਪਏ ਨੇ। ਇੱਥੇ ਵੀ ਦੇਖੋ ਸਾਰੇ ਸੂਟਾਂ ਮੇਰੇ ਪਏ ਨੇ। ਉਹ ਲਿਫਾਫਾ ਵੀ ਸਾਰੇ ਸੂਟਾਂ ਦਾ ਮੇਰਿਆਂ ਦਾ ਸੀਗਾ। ਚਲੋ ਜੀ, ਆਪਾਂ ਇਹਨਾਂ ਨੂੰ ਨਾ ਇੱਕ ਸਾਈਡ ਤੇ ਕਰਕੇ ਧਰ ਲਈਏ। ਆਹ ਆ ਗਿਆ ਆਪਣੇ ਲਾਈਨਿੰਗ ਵਾਲਾ ਸੂਟ। ਆਹ ਲਓ, ਇਹ ਆਪਣੇ ਹੁਣ ਪੈਣ ਵਾਲੇ ਸੂਟ ਨੇ ਸਾਰੇ। ਇਹਨਾਂ ਨੂੰ ਆਪਾਂ ਲਿਫਾਫੇ 'ਚ ਪਾ ਕੇ ਰੱਖ ਦਾਂਗੇ ਕਾਟਨ ਦੇ 'ਚ। ਆਹ ਸਾਰੀਆਂ ਆਪਾਂ ਕਾਟਨ ਦੀਆਂ ਚਾਦਰਾਂ, ਕਾਟਨ ਦੇ ਸਿਰਹਾਣੇ, ਇਹ ਸਾਰੇ ਰੱਖ ਦਾਂਗੇ ਜੀ ਆਪਾਂ। ਲਓ ਜੀ, ਆਹ ਵਾਲੀਆਂ ਤੇ ਇੰਨੀਆਂ ਕਾਟਨ ਦੀਆਂ ਆਪਣੀ ਚਾਦਰਾਂ ਹੀ ਹੋ ਗਈਆਂ।
ਆਹ ਕਾਟਨ ਮੈंने ਸਾਰਾ ਕੁਝ ਖਿਲਾਰ ਕੇ ਕਿਤੇ ਵੀ ਧਰਨਾ ਹੋਵੇ ਆਪਣੇ ਸਾਰੇ ਅੰਦਰ ਥੱਲੇ ਰੱਖ ਦਿੰਦੀ ਹੁੰਦੀ ਆ, ਕੁਝ ਵੀ ਚੀਜ਼ ਕੋਈ ਚੱਕਣੀ ਆ, ਕੋਈ ਧਰਨੀ ਆ, ਕਿਉਂਕਿ ਸਾਰੇ ਪੋਚਾ ਲੱਗਿਆ ਦਾ, ਸਾਫ ਸਫਾਈ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਰੇਤਾ ਜਾਂ ਆਪਾਂ ਦੇਖੋ ਚੱਪਲਾਂ ਲਾ ਕੇ ਆਪਾਂ ਜਦੋਂ ਵੀ ਆਉਣੇ ਅੰਦਰ ਆਪਾਂ ਚੱਪਲ ਬਾਹਰ ਲਾ ਕੇ ਆਉਣੇ ਹੈਗੇ, ਐਵੇਂ ਗੱਲ ਨਹੀਂ ਵੀ ਆਪਾਂ ਅੰਦਰ ਇਸ ਤਰ੍ਹਾਂ ਆਉਣੇ ਹੈਗੇ। ਸਾਰੇ ਕਿਤੇ ਸਾਫ ਹੈ ਜਗ੍ਹਾ, ਆਪਾਂ ਦੇਖੋ ਸਾਰੇ ਕਿਤੇ। ਆਹ ਚੱਪਲ ਆਪਾਂ ਹੁਣ ਬਾਅਦ ਚ ਅੰਦਰ ਆਉਣ ਵਾਲੀ ਚੱਪਲ ਆਪਣੀ ਅੱਡ ਆ, ਬਾਹਰ ਵਾਲੀ ਆਪਣੀ ਅੱਡ ਆ ਜੀ, ਉਧਰ ਮਾਲ ਪਸ਼ੂ ਵਾਲੀ। ਚਲੋ ਜੀ, ਆਪਾਂ ਦੇਖੋ ਮੈਂ ਤਾਈਓ ਸਾਰੇ ਨਾ ਥੱਲੇ ਕੱਪੜੇ ਧਰਤੇ ਨਵੇਂ ਵੀ, ਆਹ ਆਪਣੇ ਨਵੇਂ ਨੇਗੇ, ਆਹ ਆਪਣੇ ਘਰੇ ਪਾਉਣ ਵਾਲੇ ਨੇਗੇ ਸਰਦੀਆਂ ਵਾਲੇ ਸੂਟ। ਲਓ ਜੀ, ਮੈਂ ਮੈਂ ਸਾਂਭਦਾ ਸਾਰੇ ਸੂਟ ਸਾਰੇ ਨਾ, ਦੋ ਸੂਟ ਕਿਤੇ, ਤਿੰਨ ਸੂਟ ਕਿਤੇ ਐਵੇਂ ਜਿਹੇ ਰੱਖੇ ਪਏ ਨੇ ਆਪਣੇ। ਲਓ ਜੀ, ਇੱਕ ਆਪਣੇ ਆਹ ਸੂਟ, ਇਹ ਪਿਛਲੇ ਸਾਲ ਆਪਣੇ ਬਾਹਰ ਅੰਦਰ ਪਾਉਂਦੇ ਸੀ, ਹੁਣ ਆਪਾਂ ਇਸ ਵਾਰ ਘਰੇ ਲਾ ਲਾਂਗੇ। ਹੁਣ ਮੈਂ ਕਿਹਾ ਸਾਰੇ ਨੂੰ ਟਿਕਾਣੇ ਲਾ ਕੇ ਧਰਦੇ, ਅੱਜ ਆਪਾਂ ਸਬਜ਼ੀ ਨਹੀਂ ਬਣਾਉਣੀ ਸੀ ਕੋਈ, ਮੈਂ ਚਲੋ ਆਪਾਂ ਸਾਰੇ ਇਹਨਾਂ ਦੇ ਕੱਪੜਿਆਂ ਦੀ ਸੈਟਿੰਗ ਕਰਦੇ, ਇਸ ਤੋਂ ਬਾਅਦ ਫਿਰ ਆਪਣਾ ਧਾਰਾਂ ਦਾ ਟਾਈਮ ਹੋ ਜਾਊਗਾ, ਮੱਝਾਂ ਨੂੰ ਪਾਣੀ ਪੂਣੀ ਪਿਲਾਵਾਂਗੇ। ਲਓ ਜੀ, ਆਪਾਂ ਅੱਗ ਬਾਲ ਦਈਏ ਗੀਜ਼ਰ 'ਚ। ਕੱਪੜੇ ਆਪਾਂ ਨੇ ਸਾਰੇ ਸਾਂਭ ਸੰਭਾਲ ਕਰਤੇ, ਗਰਮੀ ਸਰਦੀ ਵਾਲੇ ਆਪਾਂ ਸਾਰੇ ਕੱਢ ਲਏ, ਗਰਮੀ ਵਾਲੇ ਆਪਾਂ ਧਰਤੇ, ਸੈਟਿੰਗ ਕਰਤੀ ਸਾਰੇ ਕੱਪੜਿਆਂ ਦੀ। ਆਪਾਂ ਨਾ ਕਿ ਹੁਣ ਅੱਗ ਬਾਲ ਦੀ, ਮੈਂ ਕਿਹਾ ਚੱਲ ਹੁਣ ਅੰਦਰਲਾ ਗੀਜ਼ਰ ਆਪਾਂ ਨਹੀਂ ਲਾਇਆ, ਮੈਂ ਕਿਹਾ ਵੀ ਇੱਕ ਇੱਕ ਜਾਣੇ ਨੇ ਨਹਾਉਣਾ ਸੀਗਾ ਜੀ, ਆਪਾਂ ਥੋੜੀ ਜਿਹੀ ਅੱਗ ਇੱਥੇ ਬਾਲ ਦਿੰਦੇ ਹਾਂ। ਸਵੇਰ ਵਾਲੇ ਆਪਾਂ ਅੰਦਰ ਸੁੱਚ ਲਾ ਲੈਂਦੇ ਹਾਂ, ਦੂਸਰੇ ਗੀਜ਼ਰ ਨਾਲ ਉਹ ਕਰ ਲੈਂਦੇ ਹਾਂ। ਇਸ ਵਾਰ ਆਪਾਂ ਹੁਣ ਇੱਥੇ ਅੱਗ ਬਾਲਤੀ ਵੀ ਚੱਲ ਇੱਥੇ ਨਹਾ ਲੈਣਗੇ। ਚਲੋ ਜੀ, ਕੰਮ ਧੰਦੇ ਆਪਾਂ ਨਿਬੇੜਤੇ ਸਾਰੇ ਤੇ ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।